ਗੁਰੂ ਤੇਗ ਬਹਾਦਰ। ਅੱਜ ਕੁਵੇਲੇ ਉੱਠਿਆ ਹਾਂ, ਛੁੱਟੀ ਹੈ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਨ ਦੀ। ਅੱਜ ਕੁਵੇਲੇ ਉੱਠਿਆ ਹਾਂ, ਛੁੱਟੀ ਹੈ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਨ ਦੀ। ਉਬਾਸੀ ਨੇ ਚਾਹ ਨੂੰ ਆਵਾਜ਼ ਮਾਰੀ ਹੈ, ਕੇਸੀ ਨਹਾਵਾਂਗਾ, ਪਿਛਲੇ ਐਤਵਾਰ ਨਹੀਂ ਨਹਾ ਸਕਿਆ ਆਪਣੇ ਜੰਜਾਲਾਂ, ਝੰਜਟਾਂ, ਝਮੇਲਿਆਂ ਕਾਰਨ। ਕੇਸੀ ਨਹਾਵਾਂਗਾ, ਪਿਛਲੇ ਐਤਵਾਰ ਨਹੀਂ ਨਹਾ ਸਕਿਆ ਆਪਣੇ ਜੰਜ ਜੰਜਾਲਾਂ, ਝੰਜਟਾਂ, ਝਮੇਲਿਆਂ ਕਾਰਨ। ਕੇਸੀ ਨਹਾਉਣ ਤੋਂ ਆਪਣਾ ਸਿਰ ਚੇਤੇ ਆਇਆ, ਆਪਣੇ ਸਿਰ ਤੋਂ ਗੁਰੂ ਦਾ ਸੀਸ ਯਾਦ ਆਇਆ। ਕੇਸੀ ਨਹਾਉਣ ਤੋਂ ਆਪਣਾ ਸਿਰ ਚੇਤੇ ਆਇਆ, ਆਪਣੇ ਸਿਰ ਤੋਂ ਗੁਰੂ ਦਾ ਸੀਸ ਯਾਦ ਆਇਆ, ਜੋ ਅੱਜ ਦੇ ਦਿਨ ਉਤਾਰਿਆ ਸੀ ਹੈਂਕੜ ਦੇ ਦਸਤੇ ਵਾਲੀ ਹਕੂਮਤ ਹੱਥ ਫੜੀ ਅਨਿਆਂ ਦੀ ਤਲਵਾਰ ਨੇ। ਜੋ ਅੱਜ ਦੇ ਦਿਨ ਉਤਾਰਿਆ ਸੀ ਹੈਂਕੜ ਦੇ ਦਸਤੇ ਵਾਲੀ ਹਕੂਮਤ ਹੱਥ ਫੜੀ ਅਨਿਆਂ ਦੀ ਤਲਵਾਰ ਨੇ। ਪਰ ਕੱਟਿਆ ਸੀਸ ਹੇਠਾਂ ਨਾ ਡਿੱਗਿਆ, ਰੁਲਿਆ ਨਾ ਮਿਟਿਆ, ਅੰਬਰ ਤੇ ਜਾ ਦਰਸ਼ਨੀ ਹੋਇਆ। ਇਤਿਹਾਸ ਦੇ ਅੰਬਰ ਤੇ, ਸੋਚਾਂ ਦੇ ਅਸਮਾਨ ਤੇ, ਜੋ ਰਾਹ ਰੁਸ਼ਨਾਉਂਦਾ ਰਹੇਗਾ ਮਨੁੱਖਾਂ ਦਾ ਮਨੁੱਖਤਾ ਦੇ ਰਹਿਣ ਤੱਕ। ਕੱਟਿਆ ਸੀਸ ਹੇਠਾਂ ਨਾ ਡਿੱਗਿਆ, ਰੁਲਿਆ ਨਾ ਮਿਟਿਆ, ਅੰਬਰ ਤੇ ਜਾ ਦਰਸ਼ਨੀ ਹੋਇਆ। ਇਤਿਹਾਸ ਦੇ ਅੰਬਰ ਤੇ, ਸੋਚਾਂ ਦੇ ਅਸਮਾਨ ਤੇ, ਜੋ ਰਾਹ ਰੁਸ਼ਨਾਉਂਦਾ ਰਹੇਗਾ ਮਨੁੱਖਾਂ ਦਾ ਮਨੁੱਖਤਾ ਦੇ ਰਹਿਣ ਤੱਕ। ਹੁਣੇ ਮੈਂ ਕੇਸੀ ਨਹਾਵਾਂਗਾ, ਕੇਸਾਂ ਨੂੰ ਮਲਦਿਆਂ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ ਕੁਝ ਇਸ ਤਰ੍ਹਾਂ, ਯਾਰ ਤੂੰ ਵੀ ਕਿਸੇ ਕੰਮ ਆਇਆ ਕਰ। ਕੇਸਾਂ ਨੂੰ ਮਲਦਿਆਂ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ ਕੁਝ ਇਸ ਤਰ੍ਹਾਂ, ਯਾਰ ਤੂੰ ਵੀ ਕਿਸੇ ਕੰਮ ਆਇਆ ਕਰ। ਦਿਨੇ ਮੋਢਿਆਂ ਤੇ ਝੂਟੇ ਹੀ ਨਾ ਲੈਂਦਾ ਰਿਹਾ ਕਰ, ਰਾਤ ਨੂੰ ਸਰਾਣਾ ਹੀ ਨਾ ਮਿੱਧਿਆ ਕਰ। ਯਾਰ ਤੂੰ ਵੀ ਕਿਸੇ ਕੰਮ ਆਇਆ ਕਰ, ਦਿਨੇ ਮੋਢਿਆਂ ਤੇ ਝੂਟੇ ਹੀ ਨਾ ਲੈਂਦਾ ਰਿਹਾ ਕਰ, ਰਾਤ ਨੂੰ ਸਰਾਣਾ ਹੀ ਨਾ ਮਿੱਧਿਆ ਕਰ। ਅੱਜ ਦੇ ਦਿਨ ਗੁਰੂ ਨੇ ਸੀਸ ਦਿੱਤਾ ਸੀ, ਮੈਂ ਅੱਜ ਆਪਣੇ ਸਿਰ ਨਾਲ ਗੱਲਾਂ ਕਰਾਂਗਾ ਪਿਆਰ ਨਾਲ ਕੁਝ ਇਸ ਤਰ੍ਹਾਂ। ਬਹੁਤ ਮਿਹਰਬਾਨੀ।